ਸਤਿ ਸ਼੍ਰੀ ਅਕਾਲ। ਅੱਜ ਆਪਾਂ guruarjan ਸਾਹਿਬ ਜੀ ਦੇ raag gaudi ਚ ਦਰਜ ਸੁਖਮਨੀ ਬਾਣੀ ਦੀ ਦੂਜੀ ਅਸ਼ਟਪਦੀ ਦੇ ਸ਼ਲੋਕ ਦੀ ਵਿਚਾਰ ਕਰਾਂਗੇ।
ਜੀ।
ਪਹਿਲੀ ਤੁਕ ਹੈ ਦੀਨ ਦਰਦ ਦੁਖ ਭੰਜਨਾ ਘਟੇ ਘਟ ਨਾਥ ਅਨਾਥ।
ਹਾਂਜੀ।
ਇਸ ਤੁਕ ਵਿੱਚ ਨਾ ਪ੍ਰਮਾਤਮਾ ਦੇ ਕਿਹੜੇ ਗੁਣਾਂ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਹੈ? ਖਾਸ ਕਰਕੇ ਜਿਹੜਾ ਇਹ ਸ਼ਬਦ ਹੈ ਭੰਜਨਾ, ਇਹਦਾ ਕੀ ਮਤਲਬ ਹੈ? ਸਿਰਫ ਦੁੱਖ ਦੂਰ ਕਰਨਾ ਹੀ ਹੈ ਜਾਂ ਕੁਝ ਮਤਲਬ ਹੋਰ ਡੂੰਘਾ ਇਹਦੇ 'ਚ?
ਦੇਖੋ ਜੀ, ਭੰਜਨਾ ਦਾ ਅਰਥ ਨਾ ਸਿਰਫ ਐਵੇਂ ਉੱਪਰੋਂ ਉੱਪਰੋਂ ਰਾਹਤ ਦੇਣਾ ਨਹੀਂ ਹੈਗਾ।
ਅੱਛਾ।
ਇਹਦਾ ਅਰਥ ਹੈ ਦੁੱਖ ਦਰਦ ਨੂੰ ਜੜੋਂ ਹੀ ਪੁੱਟ ਦੇਣਾ, ਨਾਸ਼ ਕਰ ਦੇਣਾ। ਮਤਲਬ ਪਰਮਾਤਮਾ ਨੂੰ ਇੱਥੇ ਦੀਨ ਯਾਨੀ ਜਿਹੜੇ ਨਿਮਾਣੇ ਨੇ, ਗੁਣਹੀਨ ਨੇ, ਉਹਨਾਂ ਦੇ ਦੁੱਖਾਂ ਦਾ ਪੂਰੀ ਤਰ੍ਹਾਂ ਖਾਤਮਾ ਕਰਨ ਵਾਲੇ ਵਜੋਂ ਦੱਸਿਆ ਗਿਆ।
ਅੱਛਾ ਜੀ, ਇਹ ਤਾਂ ਮਤਲਬ ਇੱਕ ਬਹੁਤ ਵੱਡਾ, ਬਹੁਤ ਸ਼ਕਤੀਸ਼ਾਲੀ ਭਰੋਸਾ ਹੈ ਜਿਹੜਾ ਦਿੱਤਾ ਜਾ ਰਿਹਾ ਹੈ।
ਹੂੰ ਹੂੰ ਹਾਂਜੀ।
ਤੇ ਫਿਰ ਅੱਗੇ ਤੁਕ 'ਚ ਹੈ ਘਟ ਘਟ ਨਾਥ ਅਨਾਥ। ਘਟ ਘਟ ਦਾ ਭਾਵ ਤਾਂ ਆਮ ਤੌਰ ਤੇ ਸਮਝਿਆ ਜਾਂਦਾ ਕਿ ਹਰ ਜੀਵ ਵਿੱਚ, ਹਰ ਹਿਰਦੇ ਵਿੱਚ ਵਸਣ ਵਾਲਾ।
ਹੂੰ
ਇਹਨੂੰ ਰੋਜ਼ਾਨਾ ਜ਼ਿੰਦਗੀ ਨਾਲ ਕਿਵੇਂ ਜੋੜਦਾ ਹੈ? ਕੀ ਇਹਦਾ ਕੋਈ ਅਮਲੀ ਪੱਖ ਵੀ ਹੈ?
ਹਾਂ ਹਾਂ, ਬਿਲਕੁਲ। ਜਿਹੜਾ ਇਹ ਘਟ ਘਟ ਦਾ ਸਿਧਾਂਤ ਹੈ ਨਾ, ਯਾਨੀ ਕਿ ਪਰਮਾਤਮਾ ਹਰ ਥਾਂ ਹੈ, ਹਰ ਇੱਕ ਜੀਵ ਵਿੱਚ ਹੈ, ਇਹ ਸਿਰਫ ਕੋਈ ਅ, ਕਹਿ ਲਓ ਫਿਲਾਸਫੀ ਦੀ ਗੱਲ ਨਹੀਂ ਹੈਗੀ।
ਠੀਕ ਹੈ।
ਇਹ ਸਾਨੂੰ ਅਸਲ ਵਿੱਚ ਪ੍ਰੇਰਿਤ ਕਰਦਾ ਹੈ ਕਿ ਅਸੀਂ ਹਰ ਕਿਸੇ ਦੇ ਅੰਦਰ ਉਹੀ ਰੱਬੀ ਜੋਤ ਵੇਖੀਏ। ਔਰ ਜਦੋਂ ਇਹ ਸਮਝ ਆਉਂਦੀ ਹੈ ਨਾ, ਤਾਂ ਫਿਰ ਸਾਡਾ ਆਪਸੀ ਵਰਤਾਓ, ਸਾਡਾ ਵਿਵਹਾਰ ਉਹ ਬਦਲ ਸਕਦਾ ਹੈ। ਜਦੋਂ ਅਸੀਂ ਹਰ ਇੱਕ 'ਚ ਰੱਬ ਦੇਖਾਂਗੇ ਤਾਂ ਫਿਰ ਨਫ਼ਰਤ, ਵੈਰ ਵਿਰੋਧ, ਇਹਦੀ ਗੁੰਜਾਇਸ਼ ਤਾਂ ਮਤਲਬ ਬਹੁਤ ਘੱਟ ਜਾਂਦੀ ਹੈ।
ਤੇ ਇਸੇ ਤੁਕ ਦਾ ਜਿਹੜਾ ਆਖਰੀ ਹਿੱਸਾ ਨਾ, ਨਾਥ ਅਨਾਥ, ਯਾਨੀ ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਦਾ ਵੀ ਮਾਲਕ, ਇਹਦੇ ਪਿੱਛੇ ਕੀ ਖਾਸ ਸੰਦੇਸ਼ ਆ?
ਹੂੰ ਹੂੰ ਹਾਂਜੀ। ਹੂੰ ਕਿ ਪਰਮਾਤਮਾ ਸਿਰਫ ਨਾਥ ਯਾਨੀ ਸਭ ਦਾ ਮਾਲਕ ਨਹੀਂ ਲਿਖੀ, ਸਗੋਂ ਖਾਸ ਤੌਰ ਤੇ ਅਨਾਥਾਂ ਦਾ ਨਾਥ ਹੈ।
ਅੱਛਾ, ਖਾਸ ਤੌਰ ਤੇ।
ਹਾਂ, ਉਹ ਉਹਨਾਂ ਦਾ ਸਹਾਰਾ ਹੈ ਜਿਨ੍ਹਾਂ ਦਾ ਇਸ ਦੁਨੀਆ 'ਚ ਕੋਈ ਹੋਰ ਆਸਰਾ ਨਜ਼ਰ ਨਹੀਂ ਆਉਂਦਾ। ਇਹ ਪਰਮਾਤਮਾ ਦੀ ਜਿਹੜੀ ਦਇਆ ਹੈ, ਜਿਹੜਾ ਉਹਦਾ ਨਿਆਂ ਵਾਲਾ ਪੱਖ ਹੈ, ਉਹਨੂੰ ਬਹੁਤ ਉਭਾਰਦਾ ਹੈ।
ਹੂੰ।
ਇਹ ਸਿਰਫ ਇੱਕ ਦਿਲਾਸਾ ਨਹੀਂ, ਇਹ ਤਾਂ ਇੱਕ ਤਰ੍ਹਾਂ ਦਾ ਐਲਾਨ ਹੈ ਕਿ ਜਿਹੜਾ ਸਭ ਤੋਂ ਕਮਜ਼ੋਰ ਵੀ ਹੈ ਨਾ, ਉਹ ਵੀ ਉਸ ਦੀ ਨਿਗਾਹ ਹੇਠ ਹੈ, ਉਹਦਾ ਰਾਖਾ ਆਪ ਪਰਮਾਤਮਾ ਹੈ। ਤੇ ਇਹ ਗੱਲ ਫਿਰ ਸਾਨੂੰ ਵੀ ਪ੍ਰੇਰਦੀ ਹੈ ਕਿ ਅਸੀਂ ਸਮਾਜ ਦੇ ਜਿਹੜੇ ਬੇਸਹਾਰਾ ਲੋਕ ਨੇ, ਉਹਨਾਂ ਪ੍ਰਤੀ ਥੋੜ੍ਹੇ ਹੋਰ ਸੰਵੇਦਨਸ਼ੀਲ ਹੋਈਏ।
ਬਿਲਕੁਲ। ਹੂੰ। ਸਹੀ ਗੱਲ ਹੈ, ਬਿਲਕੁਲ ਸਹੀ। ਤਾਂ ਇਸ ਤਰ੍ਹਾਂ ਪਹਿਲੀ ਤੁਕ ਤਾਂ ਪਰਮਾਤਮਾ ਦੇ ਸਰੂਪ, ਉਹਦੀ ਸ਼ਕਤੀ, ਉਹਦੀ ਦਇਆ ਨੂੰ ਬਿਆਨ ਕਰ ਰਹੀ ਹੈ।
ਹਾਂਜੀ।
ਹੁਣ ਦੇਖਦੇ ਹਾਂ ਕਿ ਦੂਜੀ ਤੁਕ ਇਸ ਵਿਚਾਰ ਨੂੰ ਕਿਵੇਂ ਅੱਗੇ ਲੈ ਕੇ ਜਾਂਦੀ ਹੈ।
ਹਾਂਜੀ।
ਸਰਣ ਤੁਮਹਾਰੀ ਆਇਓ ਨਾਨਕ ਕੇ ਪ੍ਰਭ ਸਾਥ।
ਹੂੰ ਜੀ।
ਇੱਥੇ ਸਰਣ ਆਇਓ ਦਾ ਕੀ ਮਤਲਬ ਹੈ ਤੇ ਨਾਨਕ ਕੇ ਪ੍ਰਭ ਸਾਥ ਇਹਦੇ ਵਿੱਚ ਕਿਵੇਂ ਮਤਲਬ ਮਦਦ ਕਰਦਾ ਹੈ?
ਹੂੰ ਹਾਂਜੀ, ਸਰਣ ਆਉਣ ਦਾ ਮਤਲਬ ਨਾ ਸਿਰਫ ਸਰੀਰਕ ਤੌਰ ਤੇ ਕਿਤੇ ਚਲੇ ਜਾਣਾ ਨਹੀਂ ਹੈਗਾ।
ਹੂੰ।
ਇਹਦਾ ਅਰਥ ਹੈ ਆਪਣਾ ਆਪਾ, ਆਪਣਾ ਹੰਕਾਰ, ਆਪਣੀਆਂ ਸਾਰੀਆਂ ਚਿੰਤਾਵਾਂ, ਫਿਕਰਾਂ, ਸਭ ਕੁਝ ਉਸ ਪਰਮਾਤਮਾ ਦੇ ਹਵਾਲੇ ਕਰ ਦੇਣਾ।
ਅੱਛਾ।
ਪੂਰਨ ਸਮਰਪਣ।
ਹਾਂਜੀ।
ਪਰ ਸਵਾਲ ਇਹ ਹੈ ਕਿ ਇਹ ਸਮਰਪਣ ਹੋਵੇ ਕਿਵੇਂ?
ਇਹ ਕਿਵੇਂ ਸੰਭਵ ਹੁੰਦਾ?
ਹਾਂ।
ਸ਼ਾਇਦ ਜਿਹੜਾ ਅਗਲਾ ਹਿੱਸਾ ਹੈ, ਨਾਨਕ ਕੇ ਪ੍ਰਭ ਸਾਥ, ਉਹੀ ਇਹਦਾ ਜਵਾਬ ਹੈ।
ਜੀ, ਨਾਨਕ ਕੇ ਪ੍ਰਭ ਸਾਥ ਦਾ ਭਾਵ ਇਹੀ ਹੈ ਕਿ ਗੁਰੂ ਨਾਨਕ ਜੀ ਨੇ ਜਿਹੜਾ ਰਸਤਾ ਦੱਸਿਆ ਹੈ, ਉਸ ਮਾਰਗ ਤੇ ਚੱਲ ਕੇ ਉਹਨਾਂ ਦੀ ਸਿੱਖਿਆ ਦੀ ਰੌਸ਼ਨੀ ਵਿੱਚ ਉਸ ਪ੍ਰਭੂ ਦੀ ਸ਼ਰਨ ਚ ਆਉਣਾ।
ਠੀਕ ਹੈ।
ਗੁਰੂ ਦਾ ਗਿਆਨ, ਗੁਰੂ ਦੀ ਬਾਣੀ, ਉਹੀ ਤਾਂ ਜ਼ਰੀਆ ਹੈ ਜਿਹੜਾ ਸਾਨੂੰ ਉਸ ਪਰਮਾਤਮਾ ਦੀ ਸ਼ਰਨ ਤੱਕ ਲੈ ਕੇ ਜਾਂਦਾ ਹੈ, ਜਿਸ ਦੇ ਗੁਣ ਆਪਾਂ ਪਹਿਲੀ ਤੁਕ ਵਿੱਚ ਸੁਣੇ।
ਅੱਛਾ।
ਸੋ ਦੇਖੋ, ਦੋਵੇਂ ਤੁਕਾਂ ਆਪਸ 'ਚ ਕਿੰਨੀਆਂ ਜੁੜੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਪਹਿਲੀ ਤੁਕ ਦੱਸਦੀ ਹੈ ਕਿ ਸ਼ਰਨ ਲੈਣੀ ਕਿਸ ਦੀ ਹੈ, ਉਹ ਸਰਬ ਵਿਆਪਕ ਦੁੱਖ ਹਰਤਾ ਅਨਾਥਾਂ ਦੇ ਨਾਥ ਦੀ।
ਹੂੰ ਠੀਕ ਹੈ।
ਤੇ ਦੂਜੀ ਤੁਕ ਦੱਸਦੀ ਹੈ ਕਿ ਉਸ ਸ਼ਰਨ ਤੱਕ ਪਹੁੰਚਣਾ ਕਿਵੇਂ ਹੈ, ਗੁਰੂ ਦੇ ਉਪਦੇਸ਼ ਨਾਲ।
ਹਾਂ, ਮਤਲਬ ਇਹ ਹੋਇਆ ਕਿ ਪਹਿਲਾਂ ਪਰਮਾਤਮਾ ਦੇ ਸਰੂਪ ਨੂੰ ਸਮਝਣਾ, ਉਹਦੇ ਗੁਣਾਂ ਨੂੰ ਜਾਣਨਾ ਜ਼ਰੂਰੀ ਹੈ ਤੇ ਫੇਰ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਹੀ ਉਸ ਦੀ ਸ਼ਰਨ ਵਿੱਚ ਪਹੁੰਚਿਆ ਜਾ ਸਕਦਾ।
ਹਾਂਜੀ। ਹਾਂਜੀ।
ਇਹ ਐਂ ਕਹਿ ਲਓ ਇੱਕ ਪੂਰੀ ਪ੍ਰਕਿਰਿਆ ਹੈ।
ਹਾਂਜੀ, ਬਿਲਕੁਲ। ਤੇ ਇੱਕ ਗੱਲ ਹੋਰ, ਇਹ ਜਿਹੜੀ ਸ਼ਰਨ ਹੈ ਨਾ, ਇਹਨੂੰ ਕਈ ਵਾਰ ਲੋਕ ਕਮਜ਼ੋਰੀ ਸਮਝ ਲੈਂਦੇ ਨੇ।
ਹਾਂ, ਇਹ ਹੁੰਦਾ।
ਪਰ ਇਹ ਬੜਾ ਹੀ ਮਤਲਬ ਸਕਾਰਾਤਮਕ ਤੇ ਸ਼ਕਤੀਸ਼ਾਲੀ ਕਦਮ ਹੈ। ਜਦੋਂ ਅਸੀਂ ਆਪਣੀ ਛੋਟੀ ਜਿਹੀ ਸਮਝ, ਆਪਣੀ ਹਉਮੈ ਨੂੰ ਪਾਸੇ ਰੱਖ ਕੇ ਉਸ ਅਸੀਮ ਸ਼ਕਤੀ ਦੀ ਸ਼ਰਨ ਲੈਂਦੇ ਹਾਂ, ਤਾਂ ਅਸਲ ਵਿੱਚ ਅਸੀਂ ਕਮਜ਼ੋਰ ਨਹੀਂ, ਸਗੋਂ ਅੰਦਰੂਨੀ ਤੌਰ ਤੇ ਹੋਰ ਮਜ਼ਬੂਤ ਹੁੰਨੇ ਹਾਂ।
ਤਾਂ ਕੁੱਲ ਮਿਲਾ ਕੇ ਅੱਜ ਦੀ ਗੱਲਬਾਤ ਤੋਂ ਇਹਨਾਂ ਦੋ ਤੁਕਾਂ ਦਾ ਸਾਰ ਇਹ ਨਿਕਲਿਆ ਕਿ ਪਰਮਾਤਮਾ ਸਭ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਹਰ ਜੀਵ ਵਿੱਚ ਮੌਜੂਦ ਹੈ ਤੇ ਖਾਸ ਕਰਕੇ ਬੇਸਹਾਰਿਆਂ ਦਾ ਉਹ ਵੱਡਾ ਸਹਾਰਾ ਹੈ।
ਹਾਂਜੀ। ਹਾਂਜੀ। ਹੂੰ। ਹਾਂਜੀ।
ਤੇ ਉਸ ਤੱਕ ਪਹੁੰਚਣ ਦਾ, ਉਹਦੀ ਸ਼ਰਨ ਵਿੱਚ ਆਉਣ ਦਾ ਜਿਹੜਾ ਰਸਤਾ ਹੈ, ਉਹ ਗੁਰੂ ਦੀ ਸਿੱਖਿਆ ਤੇ ਚੱਲਣਾ ਹੈ।
ਹਾਂ। ਬਿਲਕੁਲ। ਇਸ ਵਿਚਾਰ ਦੇ ਨਾਲ ਹੀ ਅੱਜ ਦੀ ਇਹ ਵਿਚਾਰ ਚਰਚਾ ਸਮਾਪਤ ਕਰਦੇ ਹਾਂ। ਤੁਹਾਡਾ ਬਹੁਤ-ਬਹੁਤ ਧੰਨਵਾਦ।
ਅਗਲੇ ਪੋਡਕਾਸਟ ਵਿੱਚ ਇਸੀ ਅਸ਼ਟਪਦੀ ਦੀ ਪਹਿਲੀ ਪੌੜੀ ਦੀ ਵਿਚਾਰ ਕਰਾਂਗੇ।
ਜੀ।
ਤਦ ਤੱਕ ਲਈ ਸਾਨੂੰ ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।